ਜੀ ਕੀ ਹਾਲ ਆ ਸਾਰੇ ਵੀਰ ਭਰਾਵਾਂ ਦਾ, ਸਵਾਗਤ ਆ ਤੁਹਾਡਾ ਆਪਣੇ ਬਲੌਗ ਦੇ ਵਿੱਚ। ਲਓ ਜੀ, ਅਗਲਾ ਦਿਨ ਚੜ੍ਹ ਗਿਆ ਸੀਗਾ, ਹੁਣ ਆ ਗਏ ਆਪਾਂ ਟਰੈਕਟਰ ਕੋਲੇ। ਟਰਾਲੀ ਤਾਂ ਹੀ ਢਕੀ ਆ ਇਹਨਾਂ ਨੇ, ਆ ਨਾ ਉੱਪਰੋਂ ਸ਼ੈੱਡ ਧੋਤੇ ਸੀ, ਉਹਦਾ ਪਾਣੀ ਪੂਣੀ ਬਾਹਲਾ ਡਿੱਗਿਆ ਹੋਇਆ ਵਾ। ਊਂ ਵੀ ਟਰੈਕਟਰ ਆਪਣਾ ਧਵਾਉਣ ਵਾਲਾ ਸੀ, ਅੱਜ ਇਹਨੂੰ ਧਵਾ ਕੇ ਲੈ ਕੇ ਆਉਂਦੇ ਆ। ਧਵਾ ਕੇ ਫਿਰ ਬੰਨ੍ਹ ਕੇ ਖੜਾ ਦਾਂਗੇ, ਫਿਰ ਜਿੱਦਣ ਜਾਣਾ ਉਦਣ ਹੀ ਤੁਰ ਪੈਣਾ ਵਾ। ਹੋਰ ਹੀ ਮਾੜਾ ਮੋਟਾ ਨਿੱਕਾ ਮੋਟਾ ਜਿਹੜਾ ਕੁਛ ਵੀ ਕਰਾਉਣ ਵਾਲਾ, ਇੱਕ ਤਾਰ ਜਿਹੀ ਮੱਚ ਗਈ ਸੀ ਲਾਈਟਾਂ ਵਾਲੀ ਤਾਰ, ਨਵੀਂ ਲਵਾ ਲਈਏ। ਲਾਈਟ ਥੱਲੇ ਲੱਗੀ ਹੋਈ ਆ ਇਹਦੇ, ਉਹ ਜਗਦੀ ਨਹੀਂ ਸੀ। ਤੇ ਆਪਾਂ ਹੁਣ ਇਹਨੂੰ ਲੈ ਕੇ ਚੱਲਦੇ ਆਂ ਉਧਰ, ਕਰਾਉਂਦੇ ਆ, ਹੁਣ ਕੱਢਣ ਲੱਗੇ ਆ। ਚੱਲਦੇ ਆਂ ਬਸ ਉਧਰ ਬਾਜ਼ਾਰ 'ਚ, ਨਾਲੇ ਨੇੜੇ ਨੇੜੇ ਗੁਰਦੁਆਰੇ ਮੱਥਾ ਟੇਕ ਕੇ ਆਵਾਂਗੇ, ਇਹਦੇ ਤੇ ਹੀ ਚੱਲਾਂਗੇ, ਨਾਲੇ ਵੀਡੀਓ ਰੀਲਾਂ ਬਣਾ ਲਿਆਵਾਂਗੇ। ਬਸ ਇਹਨੂੰ ਹੀ ਲੈ ਕੇ ਚੱਲਦੇ ਆਂ ਉਧਰ। ਬਸ ਮਾੜਾ ਜਿਹਾ ਇਹਨੂੰ ਕੱਪੜਾ ਕੁਪੜਾ ਮਾਰ ਲਈਏ, ਸਾਫ਼ ਕਰ ਲਈਏ, ਫਿਰ ਮਿਲਦੇ ਆਂ ਤੁਹਾਨੂੰ ਗਾਹਾਂ। ਬਸ ਤੁਸੀਂ ਬਣੇ ਰਹੋ, ਵਧੀਆ ਵਧੀਆ ਵਲੌਗ ਦੇਖਣ ਲਈ ਆਪਣੇ ਨਾਲ ਜੁੜੇ ਹੀ ਰਹੋ। ਆਹ ਖੜੀ ਆ ਟਰਾਲੀ ਆਪਣੀ, ਜਮਾਂ ਐਨ ਪੈਕ ਕੀਤੀ ਖੜੀ ਆ। ਸਮਾਨ ਸਮੂਨ ਤਾਂ ਆਪਾਂ ਲੈ ਗਏ ਸੀ ਕੱਢ ਕੇ ਵਿੱਚੋਂ ਸਾਰਾ ਤਕਰੀਬਨ। ਟਰੈਕਟਰ ਚੈੱਕ ਕਰੋ ਤੁਸੀਂ ਆਪਣਾ। ਲਓ ਜੀ ਲਓ। ਠੀਕ ਆ, ਕਰ ਲਈਏ ਟਰੈਕਟਰ ਸਾਫ਼, ਹੁਣ ਮਿਲਦੇ ਆ ਤੁਹਾਨੂੰ ਆਹ ਆਪਾਂ ਗਾਹਾਂ ਜਾ ਕੇ ਬਸ। ਲਓ ਜੀ, ਟਰੈਕਟਰ ਸਾਫ਼ ਕਰਕੇ ਆਪਾਂ ਬਸ ਖੜਾਤਾ ਸੀਗਾ। ਹੁਣ ਪ੍ਰਸ਼ਾਦਾ ਪਾਣੀ ਛਕ ਆਈਏ, ਫਿਰ ਚੱਲਦੇ ਆ ਟਰੈਕਟਰ ਨੂੰ ਲੈ ਕੇ। ਨਾਲ ਤਾਂ ਲੋਕਲ ਗੁਰਦੁਆਰੇ ਨੇ ਸਾਰਿਆਂ ਦੇ ਮੱਥਾ ਟੇਕ ਕੇ ਆਉਂਦੇ ਆ, ਨਾਲੇ ਬਸ ਇਹਦੀ ਇੱਕ ਫਲੂਇਡ ਵਾਲੀ ਟੀ ਪਵਾ ਕੇ ਲੈ ਕੇ ਆਉਣੀ ਸੀ, ਉਹ ਪਵਾ ਕੇ ਲੈ ਕੇ ਆਉਂਦੇ ਆ। ਚੱਲਦੇ ਆ ਬਸ, ਫਿਰ ਤੁਹਾਨੂੰ ਗਾਹਾਂ ਦਿਖਾਉਂਦੇ ਆ ਵਲੌਗ। ਤੇ ਆਹ ਵਲੌਗਾਂ 'ਚ ਕਹਿੰਦੇ ਸੀ ਵੀ ਆਹ ਬਾਬਾ ਕੌਣ ਆ ਇਹ। ਅਸੀਂ ਇਹਨੂੰ, ਇਹ ਲੱਗਦਾ ਤਾਂ ਸਾਡਾ ਚਾਚਾ ਵਾ, ਵੈਸੇ ਬਾਬਾ ਕਹਿ ਦਿੰਦੇ ਆ। ਇਹਨੇ ਅੱਜ ਤੱਕ ਸਾਨੂੰ ਸਾਰੇ ਪੰਜਾਬ 'ਚ 5 ਸਾਲ ਗੁਰਦੁਆਰੇ ਦੀਆਂ ਯਾਤਰਾ ਸਾਰੀਆਂ ਇਹਨੇ ਕਰਾਈਆਂ ਨੇ। ਅਸੀਂ ਨਹੀਂ ਬਾਬੇ ਨੂੰ ਲੈ ਕੇ ਜਾਂਦੇ, ਬਾਬਾ ਸਾਨੂੰ ਨਾਲ ਲੈ ਕੇ ਜਾਂਦਾ ਹੁੰਦਾ ਯਾਤਰਾ ਕਰਾਉਣ। ਸਾਰੇ ਗੁਰਦੁਆਰੇ ਘੁਮਾਤੇ ਬਾਬੇ ਨੇ, ਸਾਰਿਆਂ ਦੇ ਦਰਸ਼ਨ ਕਰਾਏ ਅੱਜ ਤੱਕ ਸਾਨੂੰ। ਤੇ ਹੁਣ ਵੀ ਹਜੂਰ ਸਾਹਿਬ ਵੀ ਇਹ ਬਾਬਾ ਹੀ ਲੈ ਕੇ ਆਇਆ ਸਾਨੂੰ ਕਹਿ ਕੇ ਵੀ ਚਲੋ ਹਜੂਰ ਸਾਹਿਬ ਚੱਲੀਏ, ਦਰਸ਼ਨ ਕਰਕੇ ਆਈਏ। ਤੇ ਆਹ ਆਪਣੀ ਸਰਾਂ ਆ ਬਸ, ਜਿੱਥੇ ਆਪਾਂ ਕਮਰਾ ਲਿਆ ਹੋਇਆ ਰਹਿੰਦੇ ਆ। ਹੁਣ ਚੱਲਦੇ ਆ ਗੁਰਦੁਆਰਾ ਲੰਗਰ ਸਾਹਿਬ, ਪ੍ਰਸ਼ਾਦਾ ਛਕ ਕੇ ਆਉਂਦੇ ਆ, ਫੇਰ ਆ ਕੇ ਟਰੈਕਟਰ ਲੈ ਕੇ ਚੱਲਦੇ ਆ, ਮਿਲਦੇ ਆ ਤੁਹਾਨੂੰ ਉੱਥੇ ਗਾਹਾਂ ਜਾ ਕੇ। ਹੁਣ ਆਪਾਂ ਚੱਲੇ ਆ ਇੱਧਰਲੀ ਸਾਈਡ ਗੁਰਦੁਆਰਾ ਵਾ, ਜਿੱਥੇ ਮਹਾਰਾਜ ਦੇ ਘੋੜੇ ਹੁੰਦੇ ਆ, ਤਬੇਲਾ ਵਾ। ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਘੋੜਾ ਸੀਗਾ ਨੀਲਾ ਹਨਾ, ਉਹਨਾਂ ਦੀ ਅੰਸ਼ ਵੰਸ਼ ਚੋਂ ਗਾਹਾਂ ਜਿਹੜੇ ਘੋੜੇ, ਉਹਨਾਂ ਦੇ ਦਰਸ਼ਨ ਕਰਨ ਚੱਲੇ ਆ। ਨਾਲ ਹੀ ਬਾਬਾ ਚੱਲਿਆ ਆਪਣੇ, ਅਸੀਂ ਚਾਰੇ ਜਣੇ ਚੱਲੇ ਆ। ਜਾਂਦੇ ਆ ਹੁਣ ਉੱਥੇ, ਤੁਹਾਨੂੰ ਮਹਾਰਾਜ ਦੇ ਘੋੜਿਆਂ ਦੇ ਦਰਸ਼ਨ ਕਰਾਉਂਦੇ ਆ, ਨਾਲੇ ਆਪ ਕਰਾਂਗੇ। ਤੇ ਫੇਰ ਆਪਾਂ ਇੱਧਰ ਆਵਾਂਗੇ ਬਾਜ਼ਾਰ 'ਚ, ਫੇਰ ਟਰੈਕਟਰ ਕੋਲੇ ਆਉਂਦੇ ਆ, ਦੇਖਦੇ ਆ ਆਪਾਂ ਟਰੈਕਟਰ ਨੂੰ ਲੈ ਕੇ ਚੱਲਦੇ ਆ। ਲੋਕਲ ਨੇੜੇ ਨੇੜੇ ਗੁਰਦੁਆਰਾ ਜਿੱਥੇ ਇੱਕ ਦੋ ਆਪਾਂ ਜਾ ਸਕਦੇ ਆ, ਉੱਥੇ ਜਾਵਾਂਗੇ। ਫਿਰ ਕੱਲ੍ਹ ਨੂੰ ਆਪਾਂ ਜਾਣਾ ਨਾਨਕ ਝੀਰੇ, ਉਹਦਾ ਇੱਥੋਂ ਗੱਡੀ ਕਰਾ ਕੇ ਲੈ ਕੇ ਜਾਣੀ ਪੈਂਦੀ ਆ ਬੱਸ, ਆਪਾਂ ਉਹੀ ਲੈ ਕੇ ਜਾਵਾਂਗੇ ਕਰਾ ਕੇ। ਇਹ ਆ ਗਏ ਸੀ ਆਪਾਂ, ਆਹ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ ਹਨਾ, ਤੇ ਆਹ ਇੱਧਰ ਤਬੇਲੇ ਆ, ਤਬੇਲੇ 'ਚ ਚੱਲਦੇ ਆ ਆਪਾਂ। ਆਜੋ ਆਜੋ, ਇੱਧਰ ਆ ਘੋੜੇ।
ਜੀ ਮੱਥਾ ਆਪਾਂ ਟੇਕ ਲਿਆ ਸੀ ਦਰਬਾਰ ਸਾਹਿਬ, ਠੀਕ ਹੈ ਜੀ। ਤੇ ਆਹ ਘੋੜਿਆਂ ਵਾਲੀ ਗੱਡੀ ਖੜ੍ਹੀ ਹੈ, ਹਾਰਸ ਐਂਬੂਲੈਂਸ ਲਿਖਿਆ ਹੋਇਆ ਵਾ ਜੀ। ਜਿਵੇਂ ਕੋਈ ਵੀ ਘੋੜਾ ਢਿੱਲਾ ਮੱਠਾ ਹੋ ਜਾਂਦਾ, ਉਹਨੂੰ ਲੈ ਕੇ ਜਾਂਦੇ ਹੁੰਦੇ ਇਹਦੇ ਵਿੱਚ। ਆਹ ਆ ਗਿਆ ਆਪਾਂ ਘੋੜਿਆਂ ਦੇ ਤਬੇਲੇ ਦੇ ਵਿੱਚ। ਆਹ ਇੱਕ ਘੋੜਾ ਖੁੱਲ੍ਹਾ ਛੱਡਿਆ ਹੋਇਆ ਵਾ, ਭੱਜੀ ਜਾਂਦਾ ਵਾ। ਲਓ ਜੀ, ਚੈੱਕ ਕਰੋ। ਨਵਾਂ ਵਛੇਰਾ ਲੱਗਦਾ ਇਹ ਤਾਂ, ਹਜੇ ਨਵੀਂ ਉਮਰ ਦਾ ਹੀ। ਆਹ ਘੋੜਿਆਂ ਦਾ ਅਸਤਬਲ ਹੈ, ਇੱਥੇ ਲਿਖਿਆ ਹੋਇਆ ਸਾਰਾ ਕੁਛ, ਪੌਜ਼ ਕਰਕੇ ਪੜ੍ਹ ਲਿਓ। ਇੱਥੋਂ ਬਾਰੇ ਸਾਰਾ ਕੁਛ। ਅਨਮੋਲ ਸਿੰਘ ਜੀ, 1 ਨੰਬਰ ਘੋੜਾ ਹੈ, ਠੀਕ ਹੈ ਜੀ। ਤੇ ਆਹ ਬਾਕੀ ਸਾਰੇ ਘੋੜੇ ਵੀ ਖੜ੍ਹੇ ਆ ਇੱਧਰ। ਖਾਲਸਾ, Waheguru ਜੀ ਕੀ ਫਤਿਹ। ਜੀ ਆਪਣਾ ਤਾਂ ਜਾਣਾ ਮਨ੍ਹਾ ਵਾ, ਕੋਲੇ ਲਿਖਿਆ ਹੋਇਆ ਵੀ ਘੋੜੇ ਨਹੀਂ ਜਾਣਾ ਹੈਗਾ। ਹੋਰ ਵੀ ਉੱਧਰ ਉਹਦੇ ਮਗਰ ਸਾਰੇ ਘੋੜੇ ਹੀ ਘੋੜੇ ਖੜ੍ਹੇ ਆ। ਆਹ ਪੰਜ ਪਿਆਰਿਆਂ ਦੇ ਸਵਾਰੀ ਵਾਲਾ ਘੋੜੇ ਆ ਗਏ ਆ। ਆਹ ਪਹਿਲਾ ਘੋੜਾ ਵਾ, ਇਹਦਾ ਨਾਂ ਪਵਨ ਆ। ਆਹ ਦੂਜਾ ਘੋੜਾ ਆ ਗਿਆ ਜੋਧਾ, ਦਿਲਸ਼ੇਰ, ਨਿਹਾਲ, ਜੈ ਮੰਗਲ। ਕੀ ਆ ਇਹਦਾ? ਬੱਬਾ ਘੋੜੇ ਦਾ ਨਾਂ, ਉਹਦਾ ਨਾਂ ਆ ਗਿਆ ਸਾਗਰ। ਇਹ ਪੰਜ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ ਵਾ, ਘੋੜੇ ਆ ਸਾਰੇ। ਤੇ ਉਹ ਜਿਹੜਾ 1 ਨੰਬਰ ਤੇ ਖੜ੍ਹਾ ਸੀਗਾ, ਉਹ ਆਪਣਾ ਗੱਦੀ ਵਾਲਾ ਘੋੜਾ ਵਾ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ, ਹਨਾ, ਨੀਲਾ ਘੋੜਾ ਸੀਗਾ, ਉਹਨਾਂ ਦੇ ਗਾਹਾਂ ਦੇ ਗਾਹਾਂ ਅੰਸ਼ ਵੰਸ਼ ਚੋਂ ਉਹ ਘੋੜਾ ਵਾ ਇਹ ਗੱਦੀ ਵਾਲਾ। ਬਾਕੀ ਵੀ ਦਿਖਾਉਂਦਾ ਤੁਹਾਨੂੰ ਘੋੜੇ, ਪਹਿਲਾਂ ਤੁਸੀਂ ਆਹ ਘੋੜੇ ਦੇ ਦਰਸ਼ਨ ਕਰੋ। ਆ ਇੱਧਰ ਦੂਸਰੀ ਸਾਈਡ ਨਗਾਰੇ ਵਾਲੇ ਘੋੜੇ ਆ ਗਏ ਆ। ਆਹ ਪਹਿਲਾ ਘੋੜਾ ਵਾ, ਇਹਦਾ ਨਾਂ ਲਿਖਿਆ ਕਾਰਬਨ। ਘੋੜੇ ਘੋੜੇ ਰੱਖੇ ਹੋਏ ਇੱਥੇ ਸਾਰੇ, ਉਹ ਸਾਰੇ ਵਛੇਰੇ ਖੜ੍ਹੇ ਆ ਛੋਟੇ ਹਜੇ। ਇੱਧਰ ਵੀ ਘੋੜੇ ਆ ਖਣੀ। ਆਹ ਆ ਗਿਆ ਘੋੜੇ ਦਾ ਨਾਂ ਰਾਜੂ ਨਗਾਰੇ ਵਾਲਾ। ਆਹ ਸਵਈਆ, ਸਵਾ, ਮਾਧਵ। ਆਹ ਹੈਗਾ ਘੋੜਾ ਗੱਭਰੂ ਤੇ ਆਹ ਹੈਗਾ ਦਿਲਬਾਗ। ਇਹ ਸਾਰੇ ਘੋੜੇ ਜਿਹੜੇ ਇੱਧਰਲੀ ਸਾਈਡ ਇਹ ਹੈਗੇ ਆ। ਨਹੀਂ, ਆਹ ਘੋੜੇ ਤਾਂ ਪੰਜਾਂ ਪਏ ਨੇ ਸਵਾਰੀ ਵਾਲੇ ਦੋ, ਤੇ ਉਹ ਨਗਾਰੇ ਵਾਲੇ ਘੋੜੇ ਆ ਉੱਧਰ ਜਿਹੜੇ ਤੁਹਾਨੂੰ ਮਗਰ ਦਿਖਾਏ ਆ। ਲਓ ਜੀ, ਆਪਾਂ ਤਬੇਲੇ ਦੇਖ ਕੇ, ਉੱਧਰ ਤਬੇਲੇ 'ਚ ਘੋੜਿਆਂ ਦੇ ਦਰਸ਼ਨ ਕਰਕੇ ਹੁਣ ਆਪਾਂ ਆ ਗਏ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ 'ਚ ਦੇਖਣ। ਟਿਕਟਾਂ ਆਪਾਂ ਲਈਆਂ ਕਟਾ ਤੇ ਹੁਣ ਆਪਾਂ ਅੰਦਰ ਚੱਲਦੇ ਆਂ ਇੱਥੇ ਮਿਊਜ਼ੀਅਮ 'ਚ, ਨਾਲੇ ਤੁਹਾਨੂੰ ਦਿਖਾਉਂਦੇ ਆਂ, ਨਾਲੇ ਆਪ ਦਰਸ਼ਨ ਕਰਦੇ।
ਅੰਦਰ ਆ ਗਏ ਸੀ ਮਿਊਜ਼ੀਅਮ 'ਚ, ਚੈੱਕ ਕਰੋ ਤੁਸੀਂ। ਆਹ ਪਹਿਲਾ ਪੋਰਸ਼ਨ ਆਪਾਂ ਇੱਥੇ ਐਂਟਰ ਕਰ ਗਏ ਆਂ। ਗੁਰੂਆਂ ਦੀਆਂ ਜਾਂ ਹੋਰ ਸਾਰੀਆਂ ਫੋਟੋਆਂ ਹੀ ਲੱਗੀਆਂ ਹੋਈਆਂ ਨੇ। ਆਹ ਜੋਤ ਬਣਾਈ ਹੋਈ ਹੈ ਜਗਦੀ। ਚੈੱਕ ਕਰੋ ਜੀ ਤੁਸੀਂ। ਬਣਾਇਆ ਹੋਇਆ ਸਾਰਾ ਵਧੀਆ ਬਣਾਇਆ ਹੋਇਆ। ਆਹ ਨੌਵੇਂ ਪਾਤਸ਼ਾਹ ਜੀ ਦੀ ਬਣਾਈ ਹੋਈ ਆ। ਸਿੰਘ ਬੈਠੇ ਆ। ਆਹ ਸਰਸਾ ਨਦੀ ਦਾ ਵਿਛੋੜਾ।
ਉਹਦੇ ਮਾਤਾ ਜੀ ਦੇ ਨਾਲ ਬੱਚੇ ਨਾਲ।
ਸਾਰਾ ਹੀ ਹੈ ਨਾ ਲਾਈਨ ਵਾਈਜ਼ ਬਣਾਇਆ ਹੋਇਆ ਬਾਬਾ, ਸ਼ੁਰੂ ਤੋਂ ਪਹਿਲੇ ਗੁਰੂ ਸਾਹਿਬ ਤੋਂ ਲੈ ਕੇ ਨਾ ਉਸ ਹਿਸਾਬ ਨਾਲ ਫੋਟੋਆਂ ਲਾ ਕੇ ਸਾਰੀਆਂ ਵਧੀਆ ਬਣਾਇਆ ਹੋਇਆ। ਆਹ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਦੇ ਉਹ ਫੋਟੋ ਆ। ਆਹ ਚਮਕੌਰ ਦੀ ਗੜ੍ਹੀ ਦਾ ਯੁੱਧ। ਦਰਸ਼ਨ ਕਰੋ ਜੀ ਮਹਾਰਾਜ ਦੀ ਓਰੀਜਨਲ ਫੋਟੋ।
ਕਿਸੇ ਪੀਰ ਨੇ ਮੁਸਲਮਾਨ ਨੇ ਬਣਾਇਆ ਸੀ ਮਹਾਰਾਜ। ਇਸ ਤਰ੍ਹਾਂ ਦਾ ਰਿਵਾਜ ਸੀ ਮਹਾਰਾਜ।
ਅੱਛਾ।
ਆਹ ਦਿਖਾ ਗਏ ਉਹ ਜਿੱਥੇ ਆਪਾਂ ਕੱਲ੍ਹ ਗਏ ਸੀ ਬਾਬੇ, ਜਿੱਥੇ ਬਾਬਿਆਂ ਦਾ ਗੁਰਦੁਆਰਾ ਬੁੱਢਾ ਬਾਬਾ ਆ, ਉੱਥੇ ਬੰਦਾ ਸਿੰਘ ਬਹਾਦਰ ਬੈਠਾ ਸੀ, ਸ਼ਰਾਰਤਾਂ ਕਰਦਾ ਸੀ, ਦਸ਼ਮੇਸ਼ ਉਹਦੇ ਪਲੰਘ ਤੇ ਬਹਿ ਗਏ ਸੀ।
ਆਹ ਦਸੇ ਗੁਰੂ ਸਾਹਿਬਾਨ ਜੀ ਆ। ਆਪਣੇ ਵੀ ਬਣਿਆ ਹੋਇਆ ਜਿਹੜਾ ਅਨੰਦਪੁਰ ਸਾਹਿਬ, ਉਹਦੇ ਵਿੱਚ ਜ਼ਿਆਦਾ ਆਪਣਾ ਪੰਜਾਬੀ ਕਲਚਰ ਵਿਰਸਾ ਦਿਖਾਇਆ ਹੋਇਆ, ਪਰ ਇਹ ਸਿਰਫ ਗੁਰੂ ਸਾਹਿਬਾਨ ਜੀ ਦਾ ਹੀ ਆ ਆਪਣਾ ਮਿਊਜ਼ੀਅਮ, ਉਹਨਾਂ ਬਾਰੇ ਸਾਰਾ ਕੁਝ ਦੱਸਿਆ ਹੋਇਆ ਵਾ ਇੱਥੇ। ਸ਼ਸਤਰ ਟੰਗੇ ਹੋਏ ਆ ਕੰਧਾਂ ਤੇ। ਆਹ ਆ ਗਏ ਆਪਾਂ ਸੈਂਟਰ 'ਚ। ਆਹ ਅਜੇ ਇੱਥੇ ਫੋਟੋਆਂ ਲੱਗਣ ਵਾਲੀਆਂ ਨੇ ਇੱਕ ਦੋ ਕੁ, ਜਾਂ ਚੇਂਜ ਕਰਦੇ ਹੋਣਗੇ। ਦੇਖੋ ਜੀ। ਲਓ ਜੀ, ਬਾਬਾ ਬੰਦਾ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫੋਟੋ ਆ, ਜਦੋਂ ਪੰਜ ਤੀਰ ਦੇ ਕੇ ਗੁਰੂ ਸਾਹਿਬ ਜੀ ਨੇ ਤੋਰਿਆ ਸੀਗਾ ਉਹਨਾਂ ਨੂੰ ਪੰਜਾਬ। ਆਹ ਸਾਰਾ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਰੇ ਆ ਗਿਆ ਇੱਥੇ। ਆਹ ਨਕਸ਼ਾ ਬਣਿਆ ਹੋਇਆ ਸਾਰਾ ਕੁਝ। ਆ ਜਾਓ ਇੱਧਰ ਅਗਲੇ ਕਮਰੇ 'ਚ ਚੱਲਦੇ ਆਂ। ਆਹ ਆ ਗਿਆ ਮਿਊਜ਼ੀਅਮ ਦਾ ਲਾਸਟ ਪੋਰਸ਼ਨ, ਸ਼ਸਤਰ ਜਿੱਥੇ ਰੱਖੇ ਹੋਏ ਆ ਸਾਰੇ ਆਪਣੇ ਸ਼ਸਤਰ ਦੇਖੋ ਤੁਸੀਂ। ਕਿੱਡੀਆਂ ਤਕੜੀਆਂ ਤਕੜੀਆਂ ਕਿਰਪਾਨਾਂ ਹਨਾ, ਜੰਗ ਯੁੱਧ ਲੜਦੇ ਹੁੰਦੇ ਸੀਗੇ ਸਿੰਘ ਉਦੋਂ ਐਂ ਚੱਕ ਕੇ।
ਪੂਰਾ ਖਿੱਚ ਕੇ ਜ਼ੋਰ ਨਾਲ ਛੱਡੋ। ਮਹਾਰਾਜਾ ਰਣਜੀਤ
ਆਹ ਸ਼ਸਤਰ ਪਏ ਆ ਸਾਰੇ ਪੁਰਾਣੇ ਹਨਾ ਰੱਖੇ ਆ। ਢਾਲ ਦੇਖੋ ਕਿੰਨੀ ਪੁਰਾਣੀ ਆ, ਥੋੜ੍ਹੀ ਥੋੜ੍ਹੀਆਂ ਸਾਈਡਾਂ ਟੁੱਟੀ ਹੋਈ ਆ ਸਾਰਾ ਕੁਛ, ਪਰ ਫੇਰ ਵੀ ਹਨਾ ਸਾਂਭਿਆ ਹੋਇਆ ਸਾਰਾ ਸਿੱਖ ਇਤਿਹਾਸ ਇਹਨਾਂ ਨੇ। ਸਾਰੇ ਸ਼ਸਤਰ ਉਵੇਂ ਹੀ ਰੱਖੇ ਹੋਏ ਆ ਵਧੀਆ ਸਾਂਭ ਕੇ। ਆਹ ਵੀ ਸ਼ਸਤਰ ਪਏ ਆ ਇੱਧਰ। ਆਹ ਦਮਾਲਿਆਂ ਤੇ ਲਾਉਣ ਵਾਲੇ ਜਿਵੇਂ। ਲਓ ਜੀ, ਆਪਾਂ ਟਰੈਕਟਰ ਕੋਲੇ ਆ ਗਏ ਸੀਗੇ, ਟਰੈਕਟਰ ਕੱਢ ਲਿਆ ਸੀਗਾ। ਹੁਣ ਇਹਨੂੰ ਲੈ ਕੇ ਚੱਲਦੇ ਆਂ ਉੱਧਰ ਬਾਜ਼ਾਰ 'ਚ। ਨਾਲ ਤਾਂ ਇਹਦਾ ਮਾੜਾ ਮੋਟਾ ਆਪਾਂ ਜਿਹੜਾ ਕਰਾਉਣਾ ਵਾ ਹਨਾ, ਫਲੂਇਡ ਵਾਲੀ ਜਿਹੜੀ ਗੇਜ ਜਿਹੀ ਪਵਾ ਕੇ ਲੈ ਕੇ ਆਉਣੀ, ਉਹ ਪਵਾ ਲਿਆਉਂਦੇ ਆ, ਏਜੰਸੀ 'ਚ ਜਾ ਕੇ ਆਉਂਦੇ ਆ। ਏਜੰਸੀ ਲੱਭਦੇ ਆ ਪਹਿਲਾਂ ਤਾਂ ਜਾ ਕੇ, ਹਜੇ ਆਪਾਂ ਨੂੰ ਪਤਾ ਤਾਂ ਹੈ ਨਹੀਂ ਕਿੱਥੇ ਆ। ਅਸੀਂ ਲੋਕਲ ਤੋਂ ਕਿਸੇ ਤੋਂ ਪੁੱਛਦੇ ਆ, ਨਾਲੇ ਉਹ ਕਰਾ ਕੇ ਲੈ ਕੇ ਆਉਂਦੇ ਆ, ਨਾਲੇ ਆਪਾਂ ਮਾੜਾ ਮੋਟਾ ਊਂ ਘੁੰਮ ਫਿਰ ਆਵਾਂਗੇ। ਬਸ ਪਾਲਸ਼ ਕੱਢੀ ਜਾਂਦੇ ਆ, ਇੱਕ ਨੂੰ ਧਵਾ ਕੇ ਲੈ ਕੇ ਆਉਣਾ, ਧਵਾਉਣ ਵਾਲਾ ਬਾਹਲਾ ਹੋਇਆ ਪਿਆ, ਲਿਬੜਿਆ ਪਿਆ ਨਾ ਮੈਂ। ਆਹ ਦੇਖੋ ਅੰਦਰੋਂ ਸਾਰੀ ਮਿੱਟੀ ਮਿੱਟੀ ਹੋਈ ਪਈ ਆ। ਧਵਾ ਕੇ ਪਾਲਸ਼ ਪੂਲਸ਼ ਮਾਰ ਕੇ, ਪਾਲਸ਼ ਆਪਾਂ ਆਪਦੀ ਨਾਲ ਆਪਦੀ ਲਿਆਂਦੀ ਹੋਈ ਆ, ਮਾਰ ਕੇ ਚਮਕਾ ਕੇ ਲਿਆ ਕੇ ਇਹਨੂੰ ਖੜਾ ਕੇ ਫਿਰ ਆਪਾਂ ਬੰਨ੍ਹ ਦੇਣਾ। ਫੇਰ ਤਾਂ ਜਾਨ ਲੱਗੀ ਕੱਢਾਂਗੇ ਇਹਨੂੰ, ਜੇ ਵਿੱਚ ਦੀ ਹੋਇਆ ਲੋਟ ਜਿਵੇਂ ਵੀ ਇਹਨੂੰ ਕੱਢ ਦਿਆ ਕਰਾਂਗੇ। ਆਹ ਟਰਾਲੀ ਖੜੀ ਆ ਬੰਨ੍ਹੀ ਆਪਣੀ। ਬਸ ਚੱਲਦੇ ਆ ਹੁਣ ਆਪਾਂ। ਚੱਲੇ ਸੀਗੇ ਆਪਾਂ ਏਜੰਸੀ। ਆਹ ਹਿੰਗੋਲੀ ਗੇਟ ਆ ਗਿਆ ਇੱਥੇ। ਹਜੂਰ ਸਾਹਿਬ ਇੱਧਰ ਆ, ਰੇਲਵੇ ਸਟੇਸ਼ਨ ਨੂੰ ਰਾਹ ਚਲਿਆ ਜਾਂਦਾ, ਜਦੋਂ ਆਪਾਂ ਟ੍ਰੇਨ ਤੇ ਆਉਂਦੇ ਆ ਹਜੂਰ ਸਾਹਿਬ ਤੋਂ ਇੱਧਰੋਂ ਆਉਣਾ ਪੈਂਦਾ ਵਾ। ਤੇ ਆਹ ਹਿੰਗੋਲੀ ਗੇਟ ਆ ਇੱਧਰ ਮਗਰ ਹਜੂਰ ਸਾਹਿਬ ਮੇਨ ਸ਼ਹਿਰ ਅੰਦਰ ਚਲਿਆ ਜਾਂਦਾ ਵਾ। ਇੱਧਰਲੀ ਸਾਈਡੋਂ ਆਪਾਂ ਆਏ ਆ, ਇੱਧਰ ਸਰਾਵਾਂ ਨੇ, ਜਾਣੀ ਕਿ ਖੁੱਲ੍ਹਾ ਏਰੀਆ ਥੋੜ੍ਹਾ ਜਿਹਾ। ਆਹ ਇੱਧਰ ਭੀੜ ਭੜੱਕੇ ਵਾਲਾ ਸ਼ਹਿਰ, ਇੱਧਰ ਤਾਂ ਆਪਾਂ ਜਾਣਾ ਨਹੀਂ, ਆਪਾਂ ਤਾਂ ਏਜੰਸੀ ਜਾਣਾ ਟਰੈਕਟਰਾਂ ਦੀ, ਉਹ ਇੱਧਰਲੀ ਸਾਈਡ ਆਪਾਂ ਚੱਲਦੇ ਆ। ਲਓ ਜੀ, ਆ ਗਏ ਸੀਗੇ ਆਪਾਂ ਟਰੈਕਟਰ ਦੀ ਏਜੰਸੀ ਕੋਲੇ, ਨਿਊ ਹਾਲੈਂਡ ਦੀ ਕੋਲੇ। ਆਹ ਸਾਹਮਣੇ ਏਜੰਸੀ ਆ। ਹੁਣ ਦਿਖਾਉਂਦੇ ਆ ਇਹਨਾਂ ਨੂੰ, ਇੱਥੇ ਪੁੱਛਦੇ ਆ ਇਹਨਾਂ ਤੋਂ, ਫਲੂਇਡ ਪਵਾਉਂਦੇ ਆ ਤੇਲ ਵਾਲਾ, ਗੇਜ, ਸੌਰੀ ਗੇਜ, ਫਲੂਇਡ ਹੀ ਕਹੀ ਜਾਂਦਾ ਮੈਂ, ਗੇਜ ਪਵਾਉਣੀ ਆ ਆਪਾਂ। ਆਪਣੀ ਉਹ ਸੂਈ ਖੜ ਗਈ ਸੀਗੀ, ਉਹ ਪਵਾਉਂਦੇ ਆ ਇੱਥੇ, ਪੁੱਛਦੇ ਆ ਬਾਈ ਨਾਲ, ਕਰਦੇ ਆ ਗੱਲਬਾਤ ਜਾ ਕੇ। ਊਂ ਵੀ ਜੇ ਕੋਈ ਪੰਜਾਬ ਤੋਂ ਟਰੈਕਟਰ ਲੈ ਕੇ ਆਉਂਦਾ ਵਾ ਨਾ, ਕੋਈ ਦੇ ਲੋੜ ਲਾੜ ਪੈਂਦੀ, ਅੱਵਲ ਤਾਂ ਪੈਂਦੀ ਨਹੀਂ। ਇਹ ਨਾ ਹੌਸਪੀਟਲ ਆਪਣੇ ਗੁਰਦੁਆਰੇ ਤੋਂ ਕਿਲੋਮੀਟਰ ਦੂਰ ਆ ਕੇ ਰੇਨੂਕਾਈ, ਤੇ ਉਹਦੇ ਬਿਲਕੁਲ ਸਾਹਮਣੇ ਆ ਨਿਊ ਹਾਲੈਂਡ ਦੀ ਏਜੰਸੀ। ਤੇ ਇੱਥੇ ਵੀ ਜੇ ਕਿਸੇ ਨੂੰ ਲੋੜ ਲਾੜ ਹੁੰਦੀ ਆ ਤਾਂ ਆ ਸਕਦਾ ਵਾ। ਗੁਰਦੁਆਰੇ ਤੋਂ ਬਸ ਜਿਹੜਾ ਪੁਲ ਆਉਂਦਾ ਵਾ, ਸਿੱਧਾ ਸਿੱਧਾ ਆਈ ਜਾਣਾ ਵਾ। ਰੇਨੂਕਾਈ ਹੌਸਪੀਟਲ ਜਿਹਨੂੰ ਮਰਜ਼ੀ ਪੁੱਛ ਲਿਓ, ਉਹਦੇ ਸਾਹਮਣੇ ਆ ਨਿਊ ਹਾਲੈਂਡ ਟਰੈਕਟਰ ਦੀ ਏਜੰਸੀ। ਚਲੋ ਮਿਲਦੇ ਆ ਉੱਥੇ, ਮੈਂ ਕਿਹਾ ਮਿਸਤਰੀ ਨਾਲ ਗੱਲਬਾਤ ਕਰਦੇ ਆ, ਫਿਰ ਮਿਲਦੇ ਆ ਜਾ ਕੇ, ਦਿਖਾਉਂਦੇ ਆ ਤੁਹਾਨੂੰ ਗਾਹਾਂ ਜਾ ਕੇ। ਏਜੰਸੀ 'ਚ ਆ ਗਏ ਸੀਗੇ। ਆਹ ਏਜੰਸੀ ਦਾ ਮਾਲਕ ਆ ਬਾਈ, ਉਹ ਮਕੈਨਿਕ ਇਹਨਾਂ ਦਾ ਖੜਾ। ਇਹ ਸਾਰੇ ਦੇਖਣ ਲੱਗੇ ਹੋਏ ਆ ਟਰੈਕਟਰ ਨੂੰ, ਕਹਿੰਦੇ ਸਾਡੇ ਏਰੀਏ 'ਚ ਇਹੋ ਜਿਹਾ ਟਰੈਕਟਰ ਨਹੀਂ ਹੈਗਾ, ਨਾ ਇੰਨਾ ਜ਼ੋਰ ਲਾਉਂਦਾ ਨਾ। ਇਹਨਾਂ ਨੂੰ ਆਪਾਂ ਵੀਡੀਓ ਦਿਖਾਈਆਂ ਸੀ ਆਪਣੀਆਂ ਵੀ ਇੰਨੇ ਹਲ ਪਾ ਕੇ ਖਿੱਚਦਾ ਐ ਤਵੀਆਂ, ਤੇ ਇਹ ਦੇਖ ਕੇ ਬਾਈ ਹੋਣੀ ਹੈਰਾਨ ਆ।
ਟਰੈਕਟਰ ਹੀ ਦੇਖੀ ਜਾਂਦੇ ਆ, ਮਾਲਕ ਖੁਦ ਆਪ ਖੜਾ ਨਿਊ ਹਾਲੈਂਡ ਏਜੰਸੀ ਦਾ, ਆਹ ਏਜੰਸੀ ਦਾ। ਤੇ ਇਹਨਾਂ ਦੇ ਜਿਹੜੇ ਟਰੈਕਟਰ ਆ, ਇਹ ਆਏਂ ਆਉਂਦੇ ਆ ਆਪਣੇ ਵੀ, ਤੇ ਆਪਣੇ ਵਾਲਾ ਮੋਡੀਫਾਈ ਕੀਤਾ ਹੋਇਆ, ਉਹਦੇ ਡੈਕ ਛੱਡ ਲੈਂਦੇ ਆ, ਕਦੇ ਕੁਛ ਦੇਖੀ ਜਾਂਦੇ ਆ, ਟਰੈਕਟਰ ਹੀ ਚੈੱਕ ਕਰ ਰਹੇ ਆ ਆਪਣੇ। ਕੋਈ ਨਾ ਬਾਈ ਇਹਨਾਂ ਨੂੰ ਦਿਖਾਉਂਦੇ ਆ, ਇਹਨਾਂ ਨੂੰ ਦੇਖ ਲੈਣ ਦਿਓ ਏਜੰਸੀ 'ਚ ਵੀ ਉਹ ਗੇਜ ਪੈਂਦੀ ਆ ਜਾਂ ਤਾਰ ਤੂਰ ਆ ਕੋਈ ਲਹੀ ਹੋਈ, ਤਾਂ ਆਪੇ ਚੈੱਕ ਕਰਕੇ ਦੱਸ ਦੇਣਗੇ। ਹੁਣ ਚੈੱਕ ਕਰਨ ਲੱਗੇ ਆ। ਲਓ ਜੀ, ਬਾਈ ਖੋਲ੍ਹਣ ਲੱਗਿਆ ਵਾ ਤੇ ਮੀਟਰ ਚੈੱਕ ਕਰਦਾ ਵਾ ਵੀ ਗੇਜ ਪਊਗੀ ਜਾਂ ਮੀਟਰ ਦੀ ਕੋਈ ਤਾਰ ਤੂਰ ਲਹੀ ਹੋਈ ਆ। ਬਾਈ ਹੁਣ ਚੈੱਕ ਕਰਨ ਲੱਗੇ ਆ ਟਰੈਕਟਰ।
नहीं, नहीं, लगाया है एक्स्ट्रा, अलग से लगाया है।
ਪਿੰਦਰ ਆਪਣਾ ਇਹਨਾਂ ਨੂੰ ਇੰਟਰਵਿਊ ਦੇਣ ਲੱਗਿਆ, ਦੱਸਣ ਲੱਗਿਆ ਹੈ ਸਾਰਾ ਕੁਝ।
हिंदी पढ़ी है उनका, हिंदी से बात चल रही है।
ਹਾਂ।
लेकिन साहब, उसकी कीमत क्या है?
वो 3600 की कीमत क्या है?
इसकी 8 लाख रुपए।
वो तो सस्ता है ना?
आता है, कितना प्राइस है?
अपने महंगा है।
9.5 लाख आया था वो।
ਖੋਲ੍ਹਿਆ ਬਾਈ ਨੇ ਮੀਟਰ, ਦੇਖਦਾ ਪਿਆ। ਆਪਾਂ ਡੈਕ ਛੱਡਿਆ ਸੀ, ਜਵਾਕ ਆ ਗਏ ਸਕੂਲ ਵਾਲੇ ਨਿੱਕੇ ਨਿੱਕੇ ਵੀ ਨੱਚਣ ਲੱਗ ਗਏ ਸੀਗੇ ਖੜ ਕੇ ਇੱਥੇ। ਫਤਿਹ ਇਹਨਾਂ ਨੂੰ ਇੰਟਰੋ ਦੇ ਰਿਹਾ ਵਾ, ਪਿੰਦਰ ਆਪਣਾ ਉਧਰ ਬਾਈ ਨੂੰ ਏਜੰਸੀ ਵਾਲੇ ਨੂੰ ਦੇ ਰਿਹਾ, ਫਤਿਹ ਜਵਾਕਾਂ ਨੂੰ ਇੰਟਰੋ ਕਰ ਰਿਹਾ ਵਾ।
वायर अपना। चेक कर लेते थोड़ा रे, करंट आ रहा है।
ਕਿਆ ਚੀਜ਼?
ਸਪੈਸ਼ਲ ਐਡੀਸ਼ਨ ਇਹਦੇ ਨਾਲ ਆਉਂਦੀ ਨਹੀਂ ਹੁੱਡ ਯਾਰ।
ਕਿਆ ਜੀ, ਕੀ ਬਾਬਾ?
ਹੁੱਡ ਆਉਂਦੀ ਨਹੀਂ ਸਪੈਸ਼ਲ ਐਡੀਸ਼ਨ।
ਆਹੋ, ਇਹਨਾਂ ਦੇ ਨਹੀਂ ਹੁੱਡ, ਇਹਨਾਂ ਦੇ ਦੂਜੀਆਂ ਛਤਰੀਆਂ ਆਉਂਦੀਆਂ, ਆਪਣੇ ਆਹ ਹੁੱਡ ਆਉਂਦੀ ਆ ਨਾਲ।
वो वाला, डीजल वाला।
हाँ,
मैंने अभी।
अच्छा, ठीक है, ठीक है।
नहीं उठा।
मराठी बोल।
वो टोचन जो पीछे का है, वो आपने कुछ बना के लिए?
क्या चीज़ है? क्या चीज़ भाई?
जो कंपनी
ये अलग से है।
जो कंपनी का था,
ये हमने हैवी अलग से बनवाई है।
वो हल्का था।
अच्छा, अच्छा। इसको लाइफ टाइम देखने की जरूरत नहीं सिर्फ।
हाँ, हाँ। हैवी है पूरी। ਥੋਡੇ ਸੈਂਪਲ ਹੀ ਰੱਖਦੇ ਆ ਇਹਦੇ ਟਰੈਕਟਰ, ਹੈ ਨਾ? ऐसे सैंपल ही रखते हैं यहाँ पर तो। ਸਾਡੇ ਨਹੀਂ, ਸਾਡੇ ਤਾਂ ਏਜੰਸੀ ਚੋਂ ਕੱਢਣ ਸਾਰ ਪਹਿਲਾਂ ਮੋਡੀਫਾਈ।
नहीं, मॉडिफाई वो कस्टमर कर लेना।
ਖੱਤੇ ਤਾਂ ਫੇਰ ਵਾੜਦੇ, ਸਾਡੇ ਤਾਂ ਪਹਿਲਾਂ ਐਂ ਕਰਦੇ ਆ। ਟਾਇਰ ਟੂਰ ਸਭ ਕੁਝ ਏਜੰਸੀ ਕੱਢ ਕੇ ਸਿੱਧੇ ਟਾਇਰਾਂ ਵਾਲੀ ਦੁਕਾਨ ਤੇ। ਘਰੇ ਤਾਂ ਫੇਰ ਹੀ ਵੜਦਾ ਟਰੈਕਟਰ।
ਏਜੰਸੀ ਵਾਲਾ ਚੱਲਿਆ ਬਾਈ, ਇਹ ਮਕੈਨਿਕ ਆ ਇੱਥੇ, ਮੇਨ ਹੈੱਡ ਮਕੈਨਿਕ ਇਹਨਾਂ ਦੀ ਏਜੰਸੀ 'ਚ। ਤੇ ਟਰਾਈ ਲੈਣ ਚੱਲਿਆ ਆਪਣੇ ਟਰੈਕਟਰ ਦੀ, ਕਹਿੰਦਾ ਦੇਖ ਕੇ ਆਉਣਾ ਮੈਂ ਕਿਵੇਂ ਚੱਲਦਾ ਕਿਵੇਂ ਨਹੀਂ। ਇਹ ਤੋਂ ਹੀ ਆਪਾਂ ਮੀਟਰ ਲੋਡ ਕਰਾਉਣ ਆਏ ਸੀ। ਲੈ ਕੇ ਚੱਲਿਆ। ਬਾਈ ਕਹਿੰਦਾ ਸਾਡੇ ਤਾਂ 40 ਨਹੀਂ ਟੱਪਦਾ, ਮੈਂ ਕਿਹਾ ਸਾਡੇ ਵਾਲੇ ਤਾਂ 70 ਤੇ ਜਾ ਕੇ ਰੁਕਦਾ। ਉਹ ਲੈ ਗਿਆ।
ਆਵਾਜ਼।
ਉਹ ਤੁਹਾਡਾ ਬੰਦਾ ਤਾਂ ਡਰਦਾ ਹੀ ਨਹੀਂ ਭਜਾਉਂਦਾ ਹੈਗਾ, ਰੇਸ ਮੋੜ ਲਈ ਉਹਨੇ। ਹੱਥ ਹੀ ਖੜੇ ਕਰਦਾ ਹੁੰਦਾ ਵਾ। ਉਹ ਕਹਿੰਦਾ ਕੰਟਰੋਲ ਹੀ ਨਹੀਂ ਹੁੰਦਾ। ਕੰਟਰੋਲ ਨਹੀਂ ਹੋਤਾ। ਸਪੀਡ ਤਾਂ ਬਹੁਤ ਆ।
ये फोटो निकालने का?
ਕਰ ਲੈ, ਕਰ ਲੈ ਵੀਰੇ, ਫੋਟੋ ਕਰ ਲੈ।
ਕਹਿੰਦਾ ਬਹੁਤ ਪਿਕਅਪ ਹੈ।
ਹਜੇ ਤਾਂ ਪਿਕਅਪ ਰੋਕੀ ਹੋਈ ਐ ਇਹਦੀ। ਹੁਣ ਆਪ ਟਰਾਈ ਲੈ ਕੇ ਦੇਖਣ ਲੱਗਿਆ ਵਾ, ਮੈਂ ਚਲਾ ਕੇ ਦੇਖਦਾ ਮੈਂ ਵੀ। ਉਹ ਬਾਈ ਦਾ ਹੱਥ ਖੜੇ ਕਰ ਗਿਆ ਇਹਨਾਂ ਦਾ ਫੋਰਮੈਨ, ਕਹਿੰਦਾ ਕੰਟਰੋਲ ਹੀ ਨਹੀਂ ਹੁੰਦਾ ਹੈਗਾ। ਅੱਛਾ।
फिर यहाँ पर होगा, इसका प्रॉब्लम सॉल्व होगा।
ਲਓ ਜੀ, ਇਹਦੀ ਗੇਅਰ ਚੇਂਜ ਹੋਣੀ ਆ ਏਜੰਸੀ ਦੀ। ਬਾਈ ਉਹਨਾਂ ਨੂੰ ਕਹਿਤਾ, ਇਹਨਾਂ ਨੇ ਆਰਡਰ ਪਾਤਾ ਵਾ ਤੇ ਇਹ ਕਹਿੰਦੇ ਮੰਗਾ ਦਿੰਦੇ ਆ, ਤੇ ਫਿਰ ਇਹ ਕੱਲ੍ਹ ਪਰਸੋਂ ਤੱਕ ਆ ਜੂਗੀ। ਆਪਾਂ ਕੱਲ੍ਹ ਪਰਸੋਂ ਨੂੰ ਆ ਕੇ ਪਵਾ ਕੇ ਲੈ ਜਾਵਾਂਗੇ। ਤੇ ਹੁਣ ਆਪਾਂ ਚੱਲਦੇ ਆਂ ਫਿਰ ਗੁਰਦੁਆਰੇ। ਕੇਰਾਂ ਤਾਂ ਮਾਹੌਲ ਬਣਤਾ ਆਪਣੇ ਟਰੈਕਟਰ ਨੇ, ਆਲੇ ਦੁਆਲੇ ਆ ਕੇ ਲੋਕ ਇਕੱਠੇ ਹੀ ਹੋ ਗਏ ਸੀਗੇ, ਇਕੱਠ ਹੀ ਹੋ ਗਿਆ ਸੀ ਪੂਰਾ। ਇਹਨਾਂ ਦੇ ਆਏਂ ਨਾ, ਇੱਥੇ ਟਰੈਕਟਰ ਸੈਂਪਲ ਰੱਖਦੇ ਆ ਸਾਰੇ, ਜ਼ਿਆਦਾ ਮੋਡੀਫਾਈ ਕੋਈ ਕਰਦਾ ਨਹੀਂ। ਆਪਣੇ ਵਾਲਾ ਤਾਂ ਹੁਣ ਫੁੱਲ ਤਿਆਰ ਕੀਤਾ ਹੋਇਆ ਸਾਰੇ ਪਾਸਿਓਂ। ਆ ਕੇ ਮਿਊਜ਼ਿਕ ਸਿਸਟਮ ਬਾਈ ਕਹਿੰਦਾ ਬਾਹਲਾ ਸਿਰਾ ਲੱਗਿਆ ਹੋਇਆ। ਨੰਬਰ ਲੈ ਲਿਆ ਏਜੰਸੀ ਵਾਲੇ ਨੇ ਆਪਣਾ ਬਾਈ ਨੇ, ਉਹ ਕਹਿੰਦਾ ਤੁਹਾਨੂੰ ਫੋਨ ਲਾ ਕੇ ਦੱਸ ਦੂੰਗਾ। ਉਹ ਵੀ ਕਹਿੰਦਾ ਇਹੋ ਜਿਹੀਆਂ ਛਤਰੀਆਂ ਮੰਗਾਉਣੀਆਂ ਮੈਂ, ਕਹਿੰਦਾ ਅਸੀਂ ਵੀ ਛਤਰੀਆਂ ਲਾ ਕੇ ਦਿਆ ਕਰਨੀਆਂ ਟਰੈਕਟਰਾਂ ਦੇ ਨਾਲ, ਵੇਚਿਆ ਕਰਨੀਆਂ ਐਸੈਸਰੀ। ਇੱਕ ਬੰਪਰ ਦਾ ਪੁੱਛਦਾ ਸੀਗਾ ਉਹ।
ਮੈਂ ਕੋਈ ਨਾ, ਬੇਚੈਨ ਹੋਗਾ, ਜਦੋਂ ਮਰਜ਼ੀ ਫੋਨ ਲਾ ਲਈਂ, ਸਾਰਾ ਕੁਝ ਦੱਸ ਦਾਂਗੇ ਉਹਨਾਂ ਨੂੰ। ਆਪਾਂ ਹੁਣ ਸਰਵਿਸ ਸਟੇਸ਼ਨ ਲੱਭੀਏ, ਕੰਮ ਤਾਂ ਆਪਣਾ ਹੋ ਗਿਆ ਏਜੰਸੀ ਵਾਲਾ ਤਾਂ, ਹੁਣ ਸਰਵਿਸ ਸਟੇਸ਼ਨ ਲੱਭਦੇ ਆਂ ਤੇ ਟਰੈਕਟਰ ਧਵਾ ਕੇ ਫਿਰ ਲੈ ਕੇ ਚੱਲਦੇ ਆਂ। ਲਓ ਜੀ, ਆ ਗਏ ਆਪਾਂ ਸਰਵਿਸ ਸਟੇਸ਼ਨ ਤੇ, ਤੇ ਹੁਣ ਟਰੈਕਟਰ ਧਵਾਉਂਦੇ ਆਂ, ਫਿਰ ਧਵਾ ਕੇ ਉਹਨੂੰ ਚਮਕਾ ਕੇ, ਲਿਸ਼ਕਾ ਪਸ਼ਕਾ ਕੇ ਫੇਰ ਲੈ ਕੇ ਚੱਲਦੇ ਆਂ। ਨਾਲੇ ਇਹਨੂੰ ਵਧੀਆ ਫਿਰ ਅੰਦਰ ਕਰਕੇ ਖੜ੍ਹਾ ਦਾਂਗੇ ਤੇ ਫਿਰ ਜਾਣ ਲੱਗੇ ਕੱਢਾਂਗੇ। ਐਨ ਚਮਕਿਆ ਹੋਊ ਨਾ, ਫਿਰ ਲਿਸ਼ਕਾ ਮਾਰਦਾ ਹੀ ਜਾਊਗਾ ਪੰਜਾਬ ਨੂੰ। ਚਮਕਦਾ ਤਾਂ ਹੁਣ ਵੀ ਪੂਰਾ ਪਿਆ ਵਾ, ਐਂ ਤਾਂ ਕੋਈ ਗੱਲ ਨਹੀਂ ਗੀ, ਬਟ ਫੇਰ ਵੀ ਧਵਾਉਣਾ ਚਾਹੀਦਾ। ਥੱਲੇ ਟਾਇਰਾਂ ਟੂਰਾਂ 'ਚ ਮਿੱਟੀ ਜ਼ਿਆਦਾ, ਸ਼ੋ ਸ਼ੂ ਤਾਂ ਸਾਫ਼ ਹੀ ਪਈ ਆ ਸਾਰੀ। ਬਾਈ ਕਹਿੰਦਾ ਸਾਈਡ ਤੇ ਕਰਕੇ ਲਾ ਦਿਓ, ਧੋਨੇ ਆ ਟਰੈਕਟਰ, ਲਾ ਦਈਏ ਸਾਈਡ ਤੇ ਕਰਕੇ। ਲਓ ਜੀ, ਟਰੈਕਟਰ ਧਵਾ ਲਿਆ ਸੀਗਾ ਆਪਾਂ, ਹੁਣ ਮਾਰਦਾ ਲਿਸ਼ਕਾਂ ਆ। ਬਸ ਲੱਗੇ ਹੋਏ ਆ ਬੰਦੇ ਨਾਲ ਦੇ ਆਪਣੇ ਪਾਲਸ਼ ਪੂਲਸ਼ ਮਾਰਨ। ਟਾਇਰ ਟੂਰ ਐਨ ਪੂਰੇ ਕਾਲੇ ਕੱਢ ਦੇਣੇ ਆਪਾਂ ਮਾਰ ਕੇ ਪਾਲਸ਼, ਲੈ ਕੇ ਚੱਲਦੇ ਆਂ ਚਮਕਾ ਕੇ। ਫਿਰ ਉੱਧਰ ਚੱਲਦੇ ਆ ਲੋਕਲ ਗੁਰਦੁਆਰੇ ਲਈ ਮੱਥਾ ਟੇਕਣ। ਦੇਖੋ ਕਰਾਂ ਮਾਰਦਾ ਪਿਆ ਲਿਸ਼ਕਾਂ। ਕਿਉਂ ਫਤਿਹ, ਬਣ ਗਈ ਗੱਲ ਨਾ ਧਵਾ ਕੇ?
ਪੂਰੀ। ਦੇਖੀ ਹੁਣ ਲਿਸ਼ਕਾਂ ਮਾਰਨਾ।
ਹੋਰ ਬਸ ਆਹ ਉੱਪਰ ਪਾਲਸ਼ ਮਾਰਤੀ ਆਪਾਂ। ਇਹ ਸੁੱਕ ਜਾਵੇ, ਸੁੱਕੇ ਤੇ ਕੱਪੜਾ ਵੱਜ ਕੇ ਫਿਰ ਇਹ ਨਾ ਹੋਰ ਵੱਧ ਚਮਕਣ ਲੱਗ ਜਾਂਦੀ ਹੈ ਸ਼ੋ। ਇਹ ਚਮਕਾ ਕੇ ਫਿਰ ਆਪਾਂ ਲੈ ਕੇ ਚੱਲਦੇ ਆਂ। ਏਜੰਸੀ ਵਾਲਾ ਕੰਮ ਤਾਂ ਆਪਣਾ ਹੁਣ ਪੈਂਡਿੰਗ ਰਹਿ ਗਿਆ, ਹੋਇਆ ਨਹੀਂ, ਉਹ ਤਾਂ ਪਰਸੋਂ ਦੁਬਾਰਾ ਆਵਾਂਗੇ। ਉਹ ਕਹਿੰਦੇ ਟਰੈਕਟਰ ਆਰਡਰ ਪਾਤਾ ਉਹਨਾਂ ਨੇ, ਦੁਬਾਰਾ ਟਰੈਕਟਰ ਲਿਆਇਓ, ਉਦੋਂ ਪਾ ਕੇ ਦੇਣਗੇ ਆਪਾਂ ਨੂੰ ਗੇਜ। ਤੇ ਹੁਣ ਤਾਂ ਬਸ ਆਪਣਾ ਧਵਾਉਣ ਵਾਲਾ ਕੰਮ ਸੀ ਮੇਨ, ਇਹ ਵੀ ਧੋਤਾ ਗਿਆ ਟਰੈਕਟਰ ਦਾ, ਹੁਣ ਲੈ ਕੇ ਚੱਲਦੇ ਆਂ। ਏਜੰਸੀ ਵਾਲੇ ਬੰਦੇ ਦਾ ਦੁਬਾਰਾ ਫੇਰ ਫੋਨ ਆਇਆ ਸੀਗਾ, ਹੁਣ ਮੈਨੂੰ ਦੁਬਾਰਾ ਫੇਰ ਫੋਨ ਲਾਈ ਜਾਂਦੇ ਆ, ਉਹ ਤਾਂ ਟਰੈਕਟਰ ਬਾਰੇ ਪੁੱਛੀ ਜਾਂਦੇ ਆ। ਮੈਂ ਕੋਈ ਨਾ, ਤੁਸੀਂ ਸਾਡੇ ਕੋਲ ਉੱਥੇ ਕਮਰੇ 'ਚ ਆ ਜਾਓ, ਵਿਹਲੇ ਟਾਈਮ ਬੈਠ ਕੇ ਸਾਰਾ ਕੁਝ ਦੱਸ ਦਾਂਗੇ ਤੁਹਾਨੂੰ ਟਰੈਕਟਰ ਬਾਰੇ ਵੀ ਕੀ ਕੀ ਹੈ, ਕੀ ਕੀ ਨਹੀਂ। ਭਜਾਉਣ ਲਈ ਉਹਦਾ ਹੱਥ ਖੜ੍ਹੇ ਆ ਉਹਨਾਂ ਦੇ, ਉਹਨੇ ਭਜਾ ਕੇ ਦੇਖਿਆ ਸੀਗਾ, ਮੇਰੇ ਖਿਆਲ 'ਚ ਤੋਂ 40, 45 ਕੁ ਤੱਕ ਮਸਾਂ ਚੜ੍ਹਿਆ ਹੋਣਾ, 45 ਤੱਕ। ਜਾਂ ਤਾਂ ਉਹਨੇ ਰੇਸ ਹੀ ਮੋੜ ਤੀ, ਡਰ ਗਿਆ, ਹੱਥ ਹੀ ਖੜ੍ਹੇ ਕਰ ਗਿਆ, ਕਹਿੰਦਾ ਮੈਥੋਂ ਨਹੀਂ ਭੱਜਦਾ ਇੰਨਾ। ਮੈਂ ਤਾਂ ਫਿਰ ਪੰਜਾਬ ਵਾਲੇ ਪੰਜਾਬੀ ਵੀ ਭਜਾ ਸਕਦੇ ਆ, ਬਾਹਰਲਿਆਂ ਦਾ ਕਿੱਥੇ ਭੱਜਣਾ। ਲਓ ਜੀ, ਟਰੈਕਟਰ ਧਵਾ ਧਵੂ ਕੇ ਆਪਾਂ ਆ ਗਏ ਸੀਗੇ ਇੱਧਰ ਗੋਦਾਵਰੀ ਨਦੀ ਦੇ ਉੱਤੇ ਗੁਰਦੁਆਰਾ ਬੰਦਾ ਘਾਟ ਆ, ਤੇ ਇੱਥੇ ਆਏ ਸੀ, ਹੁਣ ਇੱਥੇ ਮੱਥਾ ਟੇਕ ਲਿਆ ਵਾ, ਬਸ ਚੱਲਦੇ ਆ। ਉਹ ਖੜ੍ਹਾ ਆਪਣਾ ਟਰੈਕਟਰ, ਨਾਲ ਦੇ ਬੰਦੇ ਖੜ੍ਹੇ ਆ। ਬਸ ਆਪਾਂ ਤੁਰਦੇ ਆ, ਚੱਲਦੇ ਆ ਫਿਰ। ਪਾਣੀ ਪੀਣਾ? ਆਹ ਪੀ ਲਓ, ਉਹਨਾਂ 'ਚ ਨਹੀਂ ਆਉਂਦਾ ਸਹੀ। ਆਹ ਦੇਖ ਟੂਟੀਆਂ। ਆਹ ਖੜ੍ਹਾ ਟਰੈਕਟਰ, ਦੋ ਗੁਰਦੁਆਰਾ ਸਾਹਿਬ ਉਹਦੇ, ਇਹ ਆਪਣੇ ਨਦੀ ਦੇ ਉੱਤੇ ਹੀ ਆ, ਕੰਢੇ ਕੰਢੇ ਤੋਂ ਗੁਰਦੁਆਰਾ। ਬਾਹਰ ਮੱਥਾ ਟੇਕ ਕੇ ਹੁਣ ਆਪਾਂ ਚੱਲਦੇ ਆਂ। ਮੱਥਾ ਟੇਕ ਲਿਆ ਸੀਗਾ, ਮੱਥਾ ਟੇਕ ਲਿਆ ਸੀ ਆਪਾਂ। ਹੁਣ ਇਹ ਵੀ ਗੋਦਾਵਰੀ ਨਦੀ ਦੇ ਕੰਢੇ ਗੁਰਦੁਆਰਾ ਵਾ, ਗੁਰਦੁਆਰਾ ਭਜਨਗੜ੍ਹ ਸਾਹਿਬ। ਲਓ ਜੀ, ਆਪਾਂ ਆ ਗਏ ਸੀਗੇ ਮੱਥਾ ਟੇਕ ਕੇ ਉੱਧਰੋਂ ਤੇ ਟਰੈਕਟਰ ਦਾ ਕਰਾ ਕੇ ਕੰਮ, ਟਰਾਲੀ ਕੋਲੇ ਆ ਗਿਆ। ਬਸ ਟਰੈਕਟਰ ਨੂੰ ਸੈੱਟ ਕਰਕੇ ਲਾਉਣ ਲੱਗਿਆ। ਇੱਧਰ ਆਪਣੇ ਹੋਰ ਵੀ ਟਰਾਲੀਆਂ ਆ ਗਈਆਂ, ਉਹ ਇੱਧਰ ਖੜ੍ਹੀਆਂ ਨੇ ਪਰਲੇ ਪਾਸੇ ਮਗਰ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਆਹ ਉਹ ਦੇਖ ਖੜੀਆਂ ਟਰਾਲੀਆਂ, ਇੱਕ ਉਹ ਖੜੀ ਆ, ਦੋ ਹੋਰ ਖੜੀਆਂ ਨੇ। ਲਓ ਜੀ, ਉਹ ਖੜੀਆਂ ਟਰਾਲੀਆਂ। ਇੱਕ ਤਾਂ ਜੈਤਵਾਲ ਤੋਂ ਆਈ ਆ ਟਰਾਲੀ ਆ ਜਿਹੜੀ ਉਰਲੀ ਅਰਜਨ ਵਾਲੀ ਖੜੀ ਆ, ਇਹ ਤਾਂ ਆਪਣੇ ਬੰਦੇ ਹੀ ਆ ਜਾਣਕਾਰ, ਉਹਨਾਂ ਦੀ ਆਈ ਆ। ਆਹ ਹੈਗੀ ਆ ਅੰਮ੍ਰਿਤਸਰ ਏਰੀਏ ਚੋਂ। ਉਹ ਇੱਕ ਟਰਾਲੀ ਪਰੇ ਖੜੀ ਆ, ਉਹ ਨਹੀਂ ਪਤਾ। ਟਰਾਲੀਆਂ ਬਹੁਤ ਜ਼ਿਆਦਾ ਆਈਆਂ ਹੋਈਆਂ ਸੀ, ਉੱਧਰ ਵੀ ਦੇਖ ਕੇ ਆਇਆ ਥੱਲੇ ਦੂਜੀਆਂ ਪਾਰਕਿੰਗਾਂ 'ਚ ਵੀ ਦੋ ਤਿੰਨ ਟਰਾਲੀਆਂ ਉੱਧਰ ਹੋਰ ਖੜੀਆਂ। ਇੱਕ ਤਾਂ ਹਾਲੈਂਡ ਆਇਆ ਹੋਇਆ ਆਪਣੇ ਨਾਲ ਦਾ ਲੈ ਕੇ ਕੋਈ। ਤੇ ਹੋਰ ਵੀ ਬੰਦੇ ਦੱਸਦੇ, ਕਹਿੰਦੇ ਪਹਿਲਾਂ ਵੀ ਆ ਕੇ ਗਈਆਂ ਦੋ ਕੁ ਦਿਨ ਪਹਿਲਾਂ ਟਰਾਲੀਆਂ, ਬਹੁਤ ਮੁੜ ਗਈਆਂ। ਟਰਾਲੀਆਂ ਤਾਂ ਬਹੁਤ ਜ਼ਿਆਦਾ ਆ ਰਹੀਆਂ ਹਜੂਰ ਸਾਹਿਬ ਨੂੰ ਹੁਣ ਆਹ ਦਿਨਾਂ 'ਚ। ਇੱਕ ਤਾਂ ਕਿਉਂਕਿ ਮੌਸਮ ਬਹੁਤ ਵਧੀਆ, ਆਪਣੇ ਤਾਂ ਠੰਡ ਹੀ ਬਹੁਤ ਜ਼ਿਆਦਾ ਹੋਈ ਪਈ ਆ। ਇੱਥੇ ਤਾਂ ਆਪਾਂ ਟੀ-ਸ਼ਰਟਾਂ 'ਚ ਫਿਰਦੇ ਆ, ਟੀ-ਸ਼ਰਟਾਂ 'ਚ ਵੀ ਗਰਮੀ ਆਉਣ ਲੱਗ ਜਾਂਦੀ ਆ। ਸਵੇਰੇ ਸ਼ਾਮ ਮਾੜੀ ਮੋਟੀ ਹੁੰਦੀ ਆ ਠੰਡ, ਰਾਤ ਨੂੰ ਪੱਖਾ ਛੱਡਣਾ ਪੈਂਦਾ। ਹੁਣ ਬਸ ਇਹਦੇ ਟਰੈਕਟਰ ਸੈੱਟ ਕਰਕੇ ਲਾ ਦਈਏ। ਲਓ ਜੀ, ਟਰੈਕਟਰ ਟਰਾਲੀ ਆਪਾਂ ਢੱਕਤਾ ਸੀਗਾ, ਟਰੈਕਟਰ ਢੱਕ ਕੇ ਖੜਾਤਾ ਵਾ ਆਪਾਂ। ਹੁਣ ਇਹਨੂੰ ਪਰਸੋਂ ਨੂੰ ਕੱਢਾਂਗੇ, ਕੱਲ੍ਹ ਨੂੰ ਤਾਂ ਆਪਾਂ ਨਾਨਕ ਝੀਰੇ ਜਾਣਾ ਵਾ ਮੈਂ ਦਰਸ਼ਨ ਕਰਨ। ਤੇ ਬਸ ਆਹ ਵਾਲੇ ਬਲੌਗ ਦੀ ਆਪਾਂ ਇੱਥੇ ਹੀ ਐਂਡਿੰਗ ਕਰਦੇ ਆਂ। ਮਿਲਾਂਗੇ ਤੁਹਾਨੂੰ ਹੁਣ ਕੱਲ੍ਹ ਵਾਲੇ ਬਲੌਗ 'ਚ। ਕਿਵੇਂ ਲੱਗੀ ਵੀਡੀਓ ਆਪਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜਾਣਿਆਂ ਨੂੰ, ਤਾਂ ਜੋ ਹੋਰ ਵੀ ਘਰੇ ਬੈਠੇ ਹਜੂਰ ਸਾਹਿਬ ਦੇ ਦਰਸ਼ਨ ਕਰ ਸਕਣ, ਗੁਰਦੁਆਰਿਆਂ ਦੇ ਜਾਂ ਜੋ ਵੀ ਚੀਜ਼ਾਂ ਆਪਾਂ ਦਿਖਾਉਂਦੇ ਹਾਂ ਹਨਾ, ਦੇਖ ਸਕਣ। ਸੋ ਵੱਧ ਤੋਂ ਵੱਧ ਲੋਕਾਂ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਹੁਣ ਤੁਹਾਨੂੰ ਕੱਲ੍ਹ ਦੇ ਬਲੌਗ 'ਚ। ਤਦ ਤੱਕ ਤੇ ਸਾਰਿਆਂ ਨੂੰ ਬਾਏ ਬਾਏ।